ਸੀਗੀ ਕੀ ਸੀਗੀ?
ਲਾ ਨਹੀਂ, ਮਤਲਬ ਜਿਹੜੀ ਉਹ ਕਹਿੰਦੇ ਨਾ ਮੀਥੇਨੋਲ ਜਿਹੜੀ ਆ ਉਹ, ਹਾਂ ਮੀਥੇਨੋਲ।
ਅੱਛਾ, ਮੀਥੇਨੋਲ, ਠੀਕ ਹੈ, ਠੀਕ ਹੈ। ਤੇ ਸਰ, ਕੋਈ ਮਾਲੀ ਸਹਾਇਤਾ ਪਰਿਵਾਰਾਂ ਨੂੰ ਕੁਝ?
ਸਭ ਕੁਝ ਹੋਊ, ਸਭ ਕੁਝ ਹੋਊਗਾ, ਸੀਐਮ ਸਾਹਿਬ ਆ ਰਹੇ, ਸਭ ਕੁਝ ਹੋਊਗਾ। ਤੇ ਦੋਸ਼ੀ ਹੈ ਉਹਨਾਂ ਨੂੰ ਸਖਤ ਕਾਨੂੰਨੀ ਸਜ਼ਾ ਜਿਹੜੀ ਹੈ ਦੇ
ਕਿਉਂਕਿ ਦੋਸ਼ੀ ਜਿਹੜੇ ਫੜ ਲਿੱਤੇ ਗਏ ਨੇ ਧਾਲੀਵਾਲ ਸਾਹਿਬ, ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਜਿਹੜੀ ਆ ਕਰਨ ਦੀ ਮੰਗ ਕਰੋਗੇ ਜਿਹੜੀ ਆ?
ਬਿਲਕੁਲ ਕਾਰਵਾਈ ਜਿਹੜੀ ਆ ਸਖਤ, ਉਹਨਾਂ ਨੂੰ ਮਤਲਬ ਕਤਲ ਦੇ ਬਰਾਬਰ ਜਿਹੜੀ ਉਹਨਾਂ ਨੂੰ ਸਜ਼ਾ ਮਿਲੇ, ਉਹ ਕਾਰਵਾਈ।
ਧਾਲੀਵਾਲ ਸਾਹਿਬ, ਕਿਹਾ ਜਾ ਰਿਹਾ ਕਿ ਥੋੜੇ ਕਾਨੂੰਨ ਉਹ ਉਸ ਲੈਵਲ ਦਾ ਨਹੀਂ ਹੈਗਾ ਕਿ ਅਗਲੇ ਦਿਨ ਇਹ ਬਾਹਰ ਆ ਜਾਂਦੇ ਨੇ ਜੇ ਇਹਨਾਂ ਨੂੰ ਫੜਿਆ ਵੀ ਜਾਂਦਾ ਤਾਂ।
ਨਹੀਂ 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 ਨਹੀਂ, ਇਹ ਕਾਨੂੰਨ ਚ ਬਾਹਰ ਨਹੀਂ ਆ ਸਕਦਾ।
ਇਹ ਹੁਣ ਕਤਲ ਦਾ ਪਰਚਾ ਦਰਜ ਕੀਤਾ ਜਾਵੇ।
ਹਾਂ ਬਿਲਕੁਲ, ਜਿਹੜੀ ਧਾਰਾ ਲਾਈਆਂ ਇਹਦੇ ਚੋਂ ਬਾਹਰ ਨਹੀਂ ਆ ਸਕਦਾ। ਅੱਛਾ,
ਬਚਪਨ ਤੋਂ ਨਿੱਕੀਆਂ ਨਿੱਕੀਆਂ ਨੂੰ ਛੱਡ ਗਈ ਸੀ।
ਹਾਂ ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਘਬਰਾਓ ਨਾ।
ਧਾਲੀਵਾਲ ਸਾਹਿਬ, ਅਸੀਂ ਬੜੇ ਖੁਸ਼ ਹੋਏ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਦੁੱਖ
ਇੱਕ ਗੱਲੋਂ ਦੁੱਖ ਵੀ ਸਾਨੂੰ ਕਿ ਇੰਨੀਆਂ ਮੌਤਾਂ ਹੋ ਗਈਆਂ, ਪਰ ਇਹ ਬੜਾ ਖੁਸ਼ ਆ, 17 ਸਾਲਾਂ ਦੇ ਵਿੱਚ ਇਹ ਜਿਹੜੀ ਪਾਰਟੀ ਹੈ ਨਾ, ਇਹ ਘਰ ਘਰ ਆਈ ਆ। ਇਸ ਚੀਜ਼ ਤੋਂ ਸਾਨੂੰ ਬੜੀ ਖੁਸ਼ੀ ਹੋਣ ਦੀ ਆ।
ਨਹੀਂ ਨਹੀਂ, ਕੋਈ ਗੱਲ।
ਸੋ ਇੰਨਾ ਸਾਥ ਇਹਨਾਂ ਇਸ ਪਰਿਵਾਰ ਦੇ ਨਾਲ ਜੀ।
ਇਹ ਸਾਰੇ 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 ਪਰਿਵਾਰ ਦੇ ਮੈਂਬਰ ਆਪਣੇ ਆ। ਕੋਈ ਨਹੀਂ ਪੁੱਤ, ਪੜ੍ਹਨਾ ਤੈਨੂੰ ਅਸੀਂ ਪੜ੍ਹਾਵਾਂਗੇ, ਸਰਕਾਰ ਪੜ੍ਹਾਊਗੀ ਤੈਨੂੰ, ਠੀਕ ਹੈ? ਹਾਂ ਹਾਂ, ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਇਹ ਕਿੰਨੇ ਕੁ ਬੰਦੇ ਹੁਣ ਤੱਕ ਅਰੈਸਟ ਕਰ ਲਏ
ਤਾਂ ਮੰਤਰੀ ਸਾਹਿਬ, ਇਸ ਦਾ ਪਰਿਵਾਰ ਨੂੰ ਕੀ
ਦੇਖੋ, ਸੱਤ ਬੰਦੇ ਅਰੈਸਟ ਹੋ ਗਏ, ਜਿਹੜੇ ਦੋਸ਼ੀ ਸਾਰੇ ਅਸੀਂ ਫੜ ਲਏ।
ਜੀ? ਹੂੰ ਹੂੰ
ਜਿੱਥੋਂ ਆਈ ਆ, ਕੀ ਆ, ਉਹ ਅਜੇ ਜਾਂਚ ਕਰ ਰਹੇ, ਪਰ ਜਿਨ੍ਹਾਂ ਨੇ ਮੇਲ ਲਿਆਂਦੀ, ਵੰਡੀ, ਉਹ ਸੱਤ ਬੰਦੇ ਅਰੈਸਟ ਕਰ ਲਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹਰ ਕਿਸਮ ਦੀ ਸਹਾਇਤਾ ਹੋਊਗੀ, ਹਰ ਕਿਸਮ ਦੀ।
ਤਾਂ ਇਹਨਾਂ ਦੀ ਕੀ ਮਾਲੀ ਸਹਾਇਤਾ ਕੀ ਕੀਤੀ ਜਾਏਗੀ? जो हुआ है यहाँ पे ट्रेजेडी हुई है, बड़ी दुखदाई ट्रेजेडी,
ਨਾ ਨਾ, ਬਹੁਤ ਬਹੁਤ ਦੁਖਦਾਈ ਘਟਨਾ, ਬਹੁਤ ਹੀ ਦੁਖਦਾਈ ਆ। ਅਫਸੋਸਨਾਕ ਹੈ। ਸਰਕਾਰ, ਸੀਐਮ ਸਾਹਿਬ, ਸਾਰੀ ਸਰਕਾਰ ਪਰਿਵਾਰਾਂ ਦੇ ਨਾਲ ਖੜੀ ਆ। ਅਸੀਂ ਹਰ ਪੱਖੋਂ ਪਰਿਵਾਰਾਂ ਦੀ ਮਦਦ ਕਰਾਂਗੇ। ਸਾਡਾ ਪ੍ਰਸ਼ਾਸਨ ਬੀਤੀ ਸ਼ਾਮ ਦਾ ਹੀ ਲੱਗਾ ਇਸ ਕੰਮ ਤੇ, ਅਸੀਂ ਲੱਗੇ ਆ ਇਸ ਕੰਮ ਲਈ। ਬਿਲਕੁਲ ਇਦਾਂ ਦੀ ਗੱਲ ਨਹੀਂ ਕਿ ਐਤਕਾ ਬੜੇ ਜਿਹੜੇ ਦੇਸੀ ਸ਼ਰਾਬ ਦੇ ਰੇਟ ਸੀਗੇ ਸਸਤੇ ਸੀਗੇ, ਪਰ ਚਲੋ ਇਹ ਗਰੀਬ ਬੰਦੇ ਵਿਚਾਰੇ ਦਿਹਾੜੀਆਂ ਕਰਨ ਵਾਲੇ, ਕਈ ਉਹਨਾਂ ਲਾਲਚ ਕਰ ਲੈਂਦੇ ਆ ਕਿ ਸਸਤੀ ਸ਼ਰਾਬ ਪੀ ਲਈਏ। ਸਸਤੀ ਸ਼ਰਾਬ ਪੀਣ 'ਚ ਹੀ ਇਹ ਵਿਚਾਰੇ ਫਸ ਜਾਂਦੇ।
ਧਾਲੀਵਾਲ ਸਾਹਿਬ, ਬੱਚੀਆਂ ਨੇ ਕਿਸੇ ਦੀਆਂ ਪੰਜ ਬੱਚੀਆਂ ਨੇ, ਕਿਸੇ ਦੇ ਦੋ ਬੱਚੇ ਨੇ, ਉਹਨਾਂ ਦੀ ਕੋਈ ਪੜ੍ਹਾਈ ਕੁਛ, ਉਹਨਾਂ ਨੂੰ ਮਾਲੀ ਸਹਾਇਤਾ?
ਸਭ ਕੁਝ ਉਹਨਾਂ ਨੂੰ ਮਾਲੀ ਸਹਾਇਤਾ ਵੀ ਕਰਾਂਗੇ, ਉਹਨਾਂ ਨੂੰ ਪੜ੍ਹਾਵਾਂਗੇ ਵੀ, ਸਭ ਕੁਝ ਕਰਾਂਗੇ।
ਕਾਨੂੰਨ
ਹਾਂ ਹਾਂ ਹਾਂ, ਕਾਨੂੰਨ ਸਖਤ ਸਖਤ ਕਾਨੂੰਨ ਲੈ ਕੇ ਆਵਾਂਗੇ।
ਕਤਲ ਦੀ ਧਾਰਾਵਾਂ ਲਾਓਗੇ ਜੀ?
ਹਾਂ, ਇਹ ਕਤਲ ਦੇ ਬਰਾਬਰ ਦੀਆਂ ਧਾਰਾਵਾਂ ਨੇ ਇਹ ਜਿਹੜੀਆਂ।
ਜੀ ਜੀ ਜੀ
ਹਾਂ, ਬਾਕੀ ਸੀਐਮ ਸਾਹਿਬ ਨੇ ਹੁਣੇ ਆ ਜਾਣਾ, ਜੇ ਹੋਰ ਵੀ ਕੋਈ ਲੱਗਦੀ ਹੋਈ ਤਾਂ ਅਸੀਂ ਅਫਸਰ ਪੁੱਛ ਕੇ ਲਾ ਦੇਣੀ ਉਸ।
ਲਾ।
तलबीर सिंह, आम आदमी पार्टी।
आप पार्टी का सर, क्या हादसा हुआ थोड़ा ये बता दीजिए, कितने बंदे यहाँ?
देखिए, जब सुबह ये खबर मिली कि बहुत मन को दुख हुआ कि कोई 12-13 के करीब आदमी जो जहरीली शराब पीकर जिनकी मौत हो चुकी है और बहुत माड़ा हुआ है, ऐसा होना नहीं चाहिए। और समय समय से पहले भी 2012 की बात है, गवर्नमेंट अकाली गवर्नमेंट वेले भी बटाला में काफी लोग शराब पी के जहरीली शराब से उनकी भी मौत हो चुकी थी। और 2020 में जब कैप्टन अमरिंदर सिंह की गवर्नमेंट थी उस टाइम भी बहुत मौतें हुई थी, मुच्छल पिंड वगैरह और भी कहीं, और आज ये यहाँ पे भी हुई है। और मैं बहुत अफसोस है इस बात का। और आदमी सभी पकड़े गए हैं और सीएम साहब भी आज आप इसे यहाँ पे आ रहे हैं और वो भी इन परिवारों से अफसोस भी करेंगे। और जो मैं तो ये डिमांड करांगा कि ये बहुत गरीब लोग हैं और इनकी जो मदद होनी चाहिए।
सर, ऐसा कोई कानून, आप पार्टी के नुमाइंदे हैं, कोई ऐसा कानून लाएंगे कि आगे से ऐसा ही?
बिल्कुल, आज सीएम साहब से यही बात करेंगे कि ऐसा सख्त कानून होना चाहिए कि इन लोगों की बेल नहीं होनी चाहिए, क्योंकि ये मर्डर है और मर्डर का पर्चा दर्ज।
और आगे के लिए कैसा होना चाहिए कानून, क्योंकि तीसरी बार हो चुका है, अलग अलग सरकारों में,
बिल्कुल यही आज सीएम साहब से मिलकर बात करेंगे।
कि ये बंद होना चाहिए।
यस।